ਦੋਸਤੋ, ਅੱਜ ਦੀ ਕਹਾਣੀ ਹੈ ਕਿੱਥੇ ਰਾਜਾ ਭੋਜ, ਕਿੱਥੇ ਗੰਗੂ ਤੇਲੀ। ਰਾਜਾ ਭੋਜ ਦੀਆਂ ਸੰਸਾਰ 'ਚ ਕਈ ਕਹਾਣੀਆਂ ਪ੍ਰਸਿੱਧ ਹਨ। ਅਨੇਕਾਂ ਤਰ੍ਹਾਂ ਨਾਲ ਇਹਨਾਂ ਕਹਾਣੀਆਂ ਨੂੰ ਪੇਸ਼ ਕੀਤਾ ਗਿਆ ਹੈ। ਦਿੱਤੀ ਗਈ ਕਹਾਵਤ ਨਾਲ ਜੁੜੀ ਇਸ ਕਥਾ ਨੂੰ ਇੱਥੇ ਵੀ ਪੇਸ਼ ਕਰਨ ਦਾ ਯਤਨ ਕੀਤਾ ਗਿਆ ਹੈ। ਰਾਜਾ ਭੋਜ ਬਹੁਤ ਹੀ ਹੋਣਹਾਰ ਰਾਜਾ ਸਨ। ਉਹਨਾਂ ਦੀ ਪੁੱਤਰੀ ਜਦੋਂ ਵੱਡੀ ਹੋਈ ਤਾਂ ਰਾਣੀ ਲੀਲਾਵਤੀ ਨੂੰ ਉਸਦੇ ਵਿਆਹ ਦੀ ਫਿਕਰ ਹੋਣ ਲੱਗੀ। ਰਾਜਾ ਭੋਜ ਦੇ ਮਹਿਲ 'ਚ ਇੱਕ ਦਿਨ ਇੱਕ ਤੇਲਨ ਸਫਾਈ ਕਰਨ ਆਈ। ਉਸਦੇ ਪਤੀ ਦਾ ਨਾਮ ਗੰਗੂ ਸੀ। ਉਸਨੇ ਰਾਣੀ ਨੂੰ ਇੱਕ ਦਿਨ ਉਦਾਸ ਦੇਖ ਕੇ ਉਦਾਸੀ ਦਾ ਕਾਰਨ ਪੁੱਛਿਆ ਤਾਂ ਰਾਣੀ ਨੇ ਕਿਹਾ, "ਕੀ ਕਹਾਂ, ਮੇਰੀ ਕੁੜੀ ਵੱਡੀ ਹੋ ਗਈ ਹੈ। ਉਸਦੇ ਵਿਆਹ ਦਾ ਫਿਕਰ ਮੈਨੂੰ ਦਿਨ ਰਾਤ ਤੰਗ ਕਰ ਰਿਹਾ ਹੈ।" ਇਹ ਸੁਣ ਕੇ ਤੇਲਨ ਹੱਸ ਪਈ। "ਰਾਣੀ ਜੀ, ਤੁਸੀਂ ਫਿਕਰ ਕਿਉਂ ਕਰਦੇ ਹੋ? ਮੇਰਾ ਮੁੰਡਾ ਜੋ ਹੈ।" ਉਸ ਦੀ ਗੱਲ ਸੁਣ ਕੇ ਰਾਣੀ ਨੂੰ ਬਹੁਤ ਬੁਰਾ ਲੱਗਿਆ। ਉਸਨੇ ਕਿਹਾ, "ਖਬਰਦਾਰ, ਜੇਕਰ ਅਜਿਹੀ ਗੱਲ ਮੂੰਹ ਚੋਂ ਕੱਢੀ ਤਾਂ।" ਤੇਲਨ ਉੱਥੋਂ ਚਲੀ ਗਈ। ਅਗਲੇ ਦਿਨ ਉਸਨੇ ਪੁੱਛਿਆ ਕਿ ਕੋਈ ਮੁੰਡਾ ਮਿਲਿਆ? ਰਾਣੀ ਨੇ ਕਿਹਾ, "ਨਹੀਂ।" ਤੇਲਨ ਬੋਲੀ, "ਤੁਸੀਂ ਤਾਂ ਬੇਕਾਰ 'ਚ ਹੀ ਫਿਕਰ ਕਰਦੇ ਹੋ। ਮੇਰੇ ਮੁੰਡੇ ਦੀ ਬਰਾਬਰੀ ਕੋਈ ਵੀ ਨਹੀਂ ਕਰ ਸਕਦਾ।" ਰਾਣੀ ਹੋਰ ਵੀ ਜ਼ਿਆਦਾ ਗੁੱਸੇ ਹੋਈ ਤੇ ਉਸਨੇ ਤੇਲਨ ਨੂੰ ਬਹੁਤ ਬੁਰਾ ਭਲਾ ਕਿਹਾ। ਰਾਤ ਨੂੰ ਰਾਣੀ ਲੀਲਾਵਤੀ ਨੇ ਰਾਜਾ ਭੋਜ ਨੂੰ ਤੇਲਨ ਦੀ ਗਲਤੀ ਦੱਸੀ। ਰਾਜਾ ਭੋਜ ਨੇ ਕਿਹਾ, "ਰਾਣੀ, ਤੂੰ ਸਮਝੀ ਨਹੀਂ, ਇਹ ਸ਼ਬਦ ਤੇਲਨ ਨਹੀਂ ਬਲਕਿ ਕੋਈ ਹੋਰ ਬੋਲਦਾ ਹੈ।" ਰਾਣੀ ਨੇ ਹੈਰਾਨੀ ਨਾਲ ਕਿਹਾ, "ਹੋਰ ਕੋਈ ਤਾਂ ਉੱਥੇ ਸੀ ਹੀ ਨਹੀਂ।" ਰਾਜਾ ਨੇ ਕਿਹਾ, "ਅੱਛਾ।" ਰਾਜਾ ਭੋਜ ਸਮਝ ਚੁੱਕੇ ਸਨ ਕਿ ਜ਼ਰੂਰ ਹੀ ਕੋਈ ਤੇਲਨ ਤੋਂ ਇਹ ਗੱਲ ਕਹਾ ਰਿਹਾ ਹੈ, ਨਹੀਂ ਤਾਂ ਤੇਲਨ 'ਚ ਇੰਨੀ ਹਿੰਮਤ ਨਹੀਂ ਕਿ ਰਾਣੀ ਲੀਲਾਵਤੀ ਨੂੰ ਅਜਿਹੀ ਗੱਲ ਕਹਿ ਸਕੇ। ਰਾਜਾ ਭੋਜ ਨੇ ਤੁਰੰਤ ਹੀ ਸੈਨਿਕਾਂ ਨੂੰ ਬੁਲਾ ਕੇ ਤੇਲਨ ਦੇ ਘਰ ਦੀ ਤਲਾਸ਼ੀ ਲੈਣ ਦਾ ਹੁਕਮ ਦਿੱਤਾ। ਸੈਨਿਕਾਂ ਦੇ ਤਲਾਸ਼ੀ ਲੈਣ ਤੋਂ ਬਾਅਦ ਤੇਲਨ ਦੇ ਘਰੋਂ ਬਹੁਤ ਸਾਰੀਆਂ ਸੋਨੇ ਦੀਆਂ ਅਸ਼ਰਫੀਆਂ ਤੇ ਬਹੁਤ ਹੀ ਕੀਮਤੀ ਗਹਿਣੇ ਮਿਲੇ। ਰਾਜਾ ਭੋਜ ਦੇ ਸੈਨਿਕਾਂ ਨੇ ਤੁਰੰਤ ਗੰਗੂ ਤੇਲੀ ਤੇ ਉਸਦੇ ਪੁੱਤਰ ਨੂੰ ਫੜ ਲਿਆ ਤੇ ਜੇਲ੍ਹ 'ਚ ਸੁੱਟ ਦਿੱਤਾ। ਉਹਨਾਂ ਨੂੰ ਪਤਾ ਲੱਗ ਚੁੱਕਿਆ ਸੀ ਕਿ ਤੇਲੀ ਤੇ ਉਸਦੇ ਪੁੱਤਰ ਨੇ ਇੰਨੀ ਦੌਲਤ ਕਿਸੇ ਗਲਤ ਤਰੀਕੇ ਨਾਲ ਪ੍ਰਾਪਤ ਕੀਤੀ ਹੈ। ਉੱਧਰ ਜਦੋਂ ਤੇਲਨ ਰਾਣੀ ਦਾ ਕਮਰਾ ਸਾਫ਼ ਕਰ ਰਹੀ ਸੀ ਤਾਂ ਰਾਣੀ ਲੀਲਾਵਤੀ ਨੇ ਤੇਲਨ ਨੂੰ ਚੁੰਡੀ ਵੱਢਦੇ ਹੋਏ ਕਿਹਾ, "ਕਿਉਂ, ਅੱਜ ਤੂੰ ਆਪਣੇ ਪੁੱਤਰ ਦੀ ਤਾਰੀਫ਼ ਨਹੀਂ ਕਰਨੀ?" ਤੇਲਨ ਸਮਝ ਗਈ ਸੀ ਕਿ ਰਾਣੀ ਨੂੰ ਸਭ ਕੁਝ ਪਤਾ ਲੱਗ ਗਿਆ ਹੈ। ਉਹ ਬੋਲੀ, "ਮਾਫ਼ ਕਰਨਾ ਮਹਾਰਾਣੀ, ਸਾਡੀ ਇੰਨੀ ਔਕਾਤ ਕਿੱਥੇ? ਕਿੱਥੇ ਰਾਜਾ ਭੋਜ, ਕਿੱਥੇ ਗੰਗੂ ਤੇਲੀ।" ਕਹਿ ਕੇ ਤੇਲਨ ਉੱਥੋਂ ਚਲੀ ਗਈ ਤੇ ਫਿਰ ਕਦੇ ਵੀ ਨਹੀਂ ਦਿਸੀ। ਰਾਜਾ ਭੋਜ ਬੋਲੇ, "ਦੇਖਿਆ ਰਾਣੀ ਲੀਲਾਵਤੀ, ਜ਼ਿਆਦਾ ਪੈਸਾ ਇਨਸਾਨ ਨੂੰ ਆਪਣੀ ਔਕਾਤ ਭੁੱਲਣ ਤੇ ਮਜਬੂਰ ਕਰ ਦਿੰਦਾ ਹੈ। ਉਸਦੇ ਸੋਚਣ, ਸਮਝਣ ਤੇ ਬੋਲਣ ਦੀ ਸ਼ਕਤੀ ਘੱਟ ਹੋ ਜਾਂਦੀ ਹੈ ਤੇ ਉਹ ਉਸਨੂੰ ਹੰਕਾਰੀ ਬਣਾ ਦਿੰਦਾ ਹੈ।" ਹੁਣ ਲੀਲਾਵਤੀ ਤੇਲਨ ਦੇ ਹੰਕਾਰ ਦਾ ਰਾਜ਼ ਸਮਝ ਸਕੀ। ਧੰਨਵਾਦ।